ਸਤਿ ਸ੍ਰੀ ਅਕਾਲ ਦੋਸਤੋ। ਜ਼ਰੂਰੀ ਕੰਮ ਦੀ ਵਜ੍ਹਾ ਕਾਰਨ ਅੱਜ ਮੈਨੂੰ ਬਠਿੰਡਾ ਤੋਂ ਬਾਹਰ ਜਾਣਾ ਪੈ ਰਿਹਾ ਹੈ। ਇਸ ਲਈ ਇਹ ਪ੍ਰੋਗਰਾਮ ਮੈਂ ਅੱਜ ਇਕੱਲਾ ਹੀ ਕਰੂੰਗਾ, ਕਿਉਂਕਿ ਅਰਲੀ ਇਨ ਦੀ ਮਾਰਨਿੰਗ ਕਰਨਾ ਪੈ ਰਿਹਾ ਹੈ ਤੇ ਮੈਂ ਆਪਣੇ ਸਾਥੀ ਪਰਵਿੰਦਰਜੀਤ ਨੂੰ ਕੰਟੈਕਟ ਨਹੀਂ ਕਰ ਸਕਿਆ ਅੱਜ। ਇਸ ਲਈ ਅੱਜ ਜਿਹੜੀਆਂ ਆਪਾਂ ਗੱਲਾਂ ਕਰਨੀਆਂ, ਉਹਦੇ ਵਿੱਚ ਇੱਕ ਤਾਂ ਇਹ ਗੱਲ ਕਰਨੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਉੱਤੇ ਜਿਹੜੀ ਸਿਆਸੀ ਚੜ੍ਹਾਈ ਹੈ, ਉਹਦੇ ਸੰਦਰਭ ਦੇ ਵਿੱਚ ਕੀ ਅਕਾਲੀ ਰਾਜਨੀਤੀ ਉਹਨਾਂ ਦਾ ਟਾਕਰਾ ਕਰ ਸਕਦੀ ਹੈ? ਦੂਸਰਾ ਜਿਹੜਾ ਹੈਗਾ ਉਹ ਮਾਮਲਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਦਾ ਪਾਵਨ ਸਰੂਪਾਂ ਨੂੰ ਲੈ ਕੇ ਜਾਂ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਜਿਹੜਾ ਆਪਸੀ ਟਕਰਾਅ ਉਹ ਬਰਕਰਾਰ ਹੈ ਹਾਲੇ ਤੱਕ। ਤੀਜੀ ਜਿਹੜੀ ਖਬਰ ਹੈ ਉਹ ਵੀ ਬੜੀ ਅਹਿਮ ਹੈ, ਉਹ ਹੈ ਕਿ ਇੰਡੀਆ ਗੱਠਜੋੜ ਦੀ ਅਗਵਾਈ ਕੀ ਰਾਹੁਲ ਗਾਂਧੀ ਦੀ ਬਜਾਏ ਕੋਈ ਹੋਰ ਲੀਡਰ ਕਰ ਸਕਦਾ ਹੈ? ਇਸ ਸੰਦਰਭ ਦੇ ਵਿੱਚ ਮਮਤਾ ਬੈਨਰਜੀ ਅੱਜਕੱਲ੍ਹ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ ਲੜਾਈ 'ਚ, ਕਿਉਂਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਜਿਸ ਕਿਸਮ ਦੀ ਟੱਕਰ ਦੇ ਰਹੀ ਹੈ, ਉਹਦੇ ਮੁਕਾਬਲੇ ਹੋਰ ਕੋਈ ਵੀ ਲੀਡਰ ਇੰਡੀਆ ਗੱਠਜੋੜ ਦੇ ਵਿੱਚੋਂ ਨਹੀਂ। ਇਹਨਾਂ ਗੱਲਾਂ ਤੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਉੱਤੇ ਸਿਆਸੀ ਚੜ੍ਹਾਈ ਹੈ ਜਿਹੜੀ ਉਹ ਬੜੀ ਤਿੱਖੀ ਤੇ ਤੇਜ਼ ਕਰ ਦਿੱਤੀ ਹੈ। ਇਹਦੀ ਸ਼ੁਰੂਆਤ ਜੇ ਆਪਾਂ ਦੇਖੀਏ ਤਾਂ ਇਹ 2024 ਦੀ ਜਿਹੜੀ ਲੋਕ ਸਭਾ ਦੀ ਚੋਣ ਆ ਉੱਥੋਂ ਹੁੰਦੀ ਹੈ। 2022 ਦੀਆਂ ਚੋਣਾਂ ਵੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਅਲੱਗ-ਅਲੱਗ ਲੜੀਆਂ ਸੀ ਔਰ ਉਹਦੇ ਵਿੱਚ ਦੋਨਾਂ ਪਾਰਟੀਆਂ ਨੂੰ ਕੋਈ ਬਹੁਤੀ ਜਿਹੜੀ ਹੈਗੀ ਹੈ ਜਿੱਤ ਪ੍ਰਾਪਤ ਨਹੀਂ ਹੋਈ। ਮੈਂ ਕਹੂੰਗਾ ਕਿ ਜਿੱਤ ਦੀ ਬਜਾਏ ਇਹਨਾਂ ਨੂੰ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਅਕਾਲੀ ਦਲ ਜਿਹੜੀ ਵੱਡੀ ਧਿਰ ਹੈ ਉਹਦੇ ਕੋਲੇ ਸਿਰਫ 3 ਸੀਟਾਂ ਹੈ ਔਰ ਭਾਰਤੀ ਜਨਤਾ ਪਾਰਟੀ ਜਿਹੜੀ 23 ਸੀਟਾਂ ਲੜਦੀ ਹੁੰਦੀ ਸੀ ਤੇ ਕਿਸੇ ਜ਼ਮਾਨੇ ਦੇ ਵਿੱਚ 19 ਸੀਟਾਂ ਉਹਦੀ ਝੋਲੀ 'ਚ ਪੈ ਗਈਆਂ ਸੀ, ਉਹ ਸਿਰਫ ਤੇ ਸਿਰਫ 2 ਸੀਟਾਂ ਤੇ ਸਿਮਟ ਕੇ ਰਹਿ ਗਈ। ਉਹ ਤੋਂ ਬਾਅਦ ਫਿਰ 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਆਉਂਦੀਆਂ। ਉਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਇੱਕੋ ਇੱਕ ਸੀਟ ਬਠਿੰਡਾ ਤੋਂ ਜਿੱਤਦਾ ਹੈ, ਜਿੱਥੋਂ ਉਹ ਬੀਬੀ ਹਰਸਿਮਰਤ ਕੌਰ ਬਾਦਲ ਪਾਰਲੀਮੈਂਟ ਦੀ ਮੈਂਬਰ ਬਣਦੀ ਹੈ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੇ ਪੱਲੇ ਕੁਝ ਵੀ ਨਹੀਂ ਪੈਂਦਾ। ਇੱਥੋਂ ਇਹ ਲੱਗਦਾ ਸੀ ਕਿ ਸ਼ਾਇਦ ਦੁਬਾਰਾ ਇਹਨਾਂ ਦਾ ਗੱਠਜੋੜ ਹੋ ਜੇ, ਪਰ ਭਾਰਤੀ ਜਨਤਾ ਪਾਰਟੀ ਨੂੰ ਭਾਵੇਂ ਸੀਟ ਕੋਈ ਨਹੀਂ ਮਿਲੀ, ਵੋਟਾਂ 18.5% ਉਹਨਾਂ ਨੂੰ ਪੰਜਾਬ ਦੇ ਵਿੱਚੋਂ ਮਿਲ ਜਾਂਦੀਆਂ। ਇਸ ਵਾਸਤੇ ਉਹਨਾਂ ਦਾ ਹੌਸਲਾ ਕੁਝ ਹੋਰ ਜਿਹੜਾ ਵਧਿਆ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ ਹਰਿਆਣਾ ਦੀ ਤਰਜ਼ ਦੇ ਉੱਤੇ ਆਪਣਾ ਜਿਹੜਾ ਹੈਗਾ ਆਧਾਰ ਬਣਾਇਆ ਜਾਵੇ। ਸੋ ਉਸੇ ਵੇਲੇ ਤੋਂ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਪਣਾ ਆਧਾਰ ਵਧਾਉਣਾ ਸ਼ੁਰੂ ਕਰਤਾ। ਪਿੰਡਾਂ ਦੇ ਵਿੱਚ ਉਹਨਾਂ ਨੇ ਟਾਰਗੇਟ ਕੀਤਾ ਖਾਸ ਤੌਰ ਦੇ ਉੱਤੇ ਚੋਣਵੇਂ ਹਿੰਦੂ ਆਗੂਆਂ ਨੂੰ, ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ ਤੇ ਜਿਨ੍ਹਾਂ ਦਾ ਚੰਗਾ ਅਸਰ ਰਸੂਖ ਹੈ, ਉਹਨਾਂ ਨੂੰ।
ਸਰਗਰਮ ਕੀਤਾ, ਆਪਣੇ ਸ਼ਾਮਲ ਕੀਤਾ ਤੇ ਸ਼ਾਮਲ ਕਰਕੇ ਉਹਨਾਂ ਨੂੰ ਉਹਨਾਂ ਦੇ ਹਲਕਿਆਂ ਦੀ ਕਮਾਂਡ ਸੌਂਪੀ ਕਿ ਤੁਸੀਂ ਇੱਥੇ ਕੰਮ ਕਰੋ। ਇਸੇ ਢੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਹ ਪਿੰਡਾਂ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਅਸੀਂ ਵਿਹੜੇ ਕਹਿ ਦਿੰਦੇ ਆ, ਦਲਿਤ ਬਸਤੀਆਂ, ਉੱਥੇ ਉਹਨਾਂ ਨੇ ਕਾਫੀ ਜਿਹੜਾ ਆਪਣਾ ਆਧਾਰ ਬਣਾਇਆ ਔਰ ਇਹਦਾ ਜਿਹੜਾ ਪ੍ਰਗਟਾਵਾ ਉਹ ਮਾਘੀ ਦੇ ਮੇਲੇ ਤੇ ਮੁਕਤਸਰ ਹੁੰਦਾ ਹੈ, ਕਿਉਂਕਿ ਇਹ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਆਪਣੇ ਬਲਬੂਤੇ ਤੇ ਕਦੇ ਵੀ ਕੋਈ ਵੱਡਾ ਇਕੱਠ ਪੰਜਾਬ 'ਚ ਨਹੀਂ ਸੀ ਕੀਤਾ। ਜਦੋਂ ਵੀ ਮਾਘੀ ਦੇ ਮੇਲੇ ਤੇ ਕੋਈ ਕਾਨਫਰੰਸ ਹੁੰਦੀ ਸੀ, ਉਸ ਵੇਲੇ ਮੁੱਖ ਜਿਹੜਾ ਹੈਗਾ ਜਥੇਬੰਦਕ ਉਸ ਕਾਨਫਰੰਸ ਦਾ ਉਹ ਤਾਂ ਅਕਾਲੀ ਦਲ ਹੋਇਆ ਕਰਦਾ ਸੀ। ਭਾਰਤੀ ਜਨਤਾ ਪਾਰਟੀ ਦਾ ਇੱਕ ਅੱਧਾ ਲੀਡਰ ਆ ਜਾਂਦਾ ਤੇ ਉਹ ਆ ਕੇ ਆਪਣੀ ਹਾਜ਼ਰੀ ਲਵਾ ਜਾਂਦਾ ਤੇ ਫਿਰ ਉਹ ਕਹਿ ਦਿੰਦਾ ਕਿ ਜੀ ਅਕਾਲੀ ਭਾਜਪਾ ਗੱਠਜੋੜ ਦੀ ਸਾਂਝੀ ਰੈਲੀ ਸੀ। ਲੇਕਿਨ ਐਤਕੀ ਸੁਨੀਲ ਜਾਖੜ ਹੋਣ ਤੇ ਚਾਹੇ ਅਸ਼ਵਨੀ ਸ਼ਰਮਾ ਹੋਣ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਮਾਘੀ ਦੇ ਮੇਲੇ ਦੇ ਉੱਤੇ ਇੱਕ ਵੱਡਾ ਇਕੱਠ ਕਰਨ ਜਾ ਰਹੀ ਹੈ ਔਰ ਉਹ ਇਕੱਠ ਹੋਇਆ ਵੀ। ਉਸ ਇਕੱਠ ਦੇ ਵਿੱਚ ਜਿਹੜੀ ਜਿਹੜੀ ਪਬਲਿਕ ਆਈ, ਜਿਹੜੇ ਲੋਕ ਆਏ, ਉਹ ਜਾਂ ਤਾਂ ਸ਼ਹਿਰੀ ਹਿੰਦੂ ਜ਼ਿਆਦਾ ਸੀ ਤੇ ਜਾਂ ਪਿੰਡਾਂ ਦਾ ਦਲਿਤ ਭਾਈਚਾਰਾ। ਮੈਂ ਉਸ ਕਾਨਫਰੰਸ ਦੇ ਵਿੱਚ ਗਿਆ ਤੇ ਬੜੀ ਮਤਲਬ ਨੀਝ ਦੇ ਨਾਲ ਉਹਦਾ ਜਿਹੜਾ ਨਿਰੀਖਿਆ ਕੀਤੀ ਕਿ ਕਿਸ ਕਿਸਮ ਦੀ ਸਥਿਤੀ ਉੱਥੇ ਦੀ ਬਣ ਰਹੀ ਹੈ। ਹਾਂ, ਇੱਕ ਗੱਲ ਦੇਖਣ ਵਾਲੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਉਹਦੇ ਵਿੱਚ ਸ਼ਾਮਲ ਹੋਏ। ਪੰਜਾਬ ਚੋਂ ਇੱਕੋ ਇੱਕ ਰਵਨੀਤ ਸਿੰਘ ਬਿੱਟੂ ਹੈ, ਜਿਹੜਾ ਭਾਵੇਂ ਕਿਸੇ ਬਾਹਰਲੀ ਸਟੇਟ ਤੋਂ ਰਾਜ ਸਭਾ ਦਾ ਮੈਂਬਰ ਬਣ ਕੇ ਕੇਂਦਰ ਦੇ ਵਿੱਚ ਵਜ਼ੀਰ ਹੈ, ਪਰ ਜੇ ਨੁਮਾਇੰਦਗੀ ਤਾਂ ਉਹ ਬਾਹਰ ਦੀ ਕਰਦਾ, ਲੇਕਿਨ ਉਹ ਰਿਲੇਟਡ ਹੈ ਪੰਜਾਬ ਦੇ ਨਾਲ। ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਦਾ ਪੋਤਰਾ ਹੈ, ਉਹਦੇ ਕੋਲੇ ਆਪਣੇ ਦਾਦੇ ਦੀ ਵਿਰਾਸਤ ਹੈ, ਉਹਨੇ ਤਾਂ ਆਉਣਾ ਹੀ ਆਉਣਾ ਸੀ। ਤੇ ਨਾਲ ਜੇ ਆਪਾਂ ਦੇਖੀਏ ਵੱਡੇ ਲੀਡਰਾਂ ਦੇ ਵਿੱਚੋਂ ਤਾਂ ਉਹ ਨਾਇਬ ਸਿੰਘ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ, ਉਹ ਆਉਂਦੇ ਹੈ ਔਰ ਇਸੇ ਤਰ੍ਹਾਂ ਅਨੁਰਾਗ ਠਾਕਰ ਜਿਹੜੇ ਸਾਬਕਾ ਮੰਤਰੀ ਹੈ ਭਾਰਤੀ ਜਨਤਾ ਪਾਰਟੀ ਦੇ ਔਰ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਪਾਰਲੀਮੈਂਟ ਦੇ ਮੈਂਬਰ, ਉਹ ਆਉਂਦੇ ਹੈ। ਇਕੱਠ ਵਧੀਆ ਸੀ ਔਰ ਇਕੱਠ ਦੇ ਵਿੱਚ ਉਤਸ਼ਾਹ ਸੀ। ਅਸੀਂ ਇਹ ਦੇਖਿਆ ਕਿ ਲੋਕਾਂ ਨੂੰ ਬੜਾ ਚਾਅ ਸੀ ਤੇ ਚਾਅ ਦੇ ਨਾਲ ਉਹ ਭਾਰਤੀ ਜਨਤਾ ਪਾਰਟੀ ਦੇ ਉਹਦੇ ਚ ਆਏ ਸੀ। ਉਹ ਤੋਂ ਬਾਅਦ ਇਹਨਾਂ ਦੇ ਹੌਸਲੇ ਫਿਰ ਬੁਲੰਦ ਹੋਏ ਤੇ ਇੱਕ ਖਬਰ ਆਉਂਦੀ ਹੈ ਕਿ ਫਰਵਰੀ ਦੇ ਅੱਧ ਤੋਂ ਬਾਅਦ, ਖਾਸ ਕਰ ਜੇ ਮੈਂ ਗਲਤ ਨਹੀਂ ਤਾਂ 22 ਫਰਵਰੀ ਨੂੰ ਮੋਗਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੀ ਰੈਲੀ ਕਰ ਰਹੀ ਹੈ। ਇਹਨਾਂ ਦਾ ਐਲਾਨ ਹੈ ਕਿ ਉਹਦੇ ਵਿੱਚ 1 ਲੱਖ ਲੋਕ ਸ਼ਾਮਲ ਹੋਣਗੇ ਔਰ ਮਿਸਟਰ ਅਮਿਤ ਸ਼ਾਹ ਉਹਨੂੰ ਸੰਬੋਧਨ ਕਰਨ ਵਾਸਤੇ ਆਉਣਗੇ। ਭਾਰਤੀ ਜਨਤਾ ਪਾਰਟੀ ਦੇ ਹਲਕਿਆਂ ਚੋਂ ਜੋ ਕਨਸੋ ਆਈ ਹੈ, ਉਹਦੇ ਮੁਤਾਬਕ ਦੋ ਗੱਲਾਂ ਕਰ ਰਹੀਆਂ। ਇੱਕ ਤਾਂ ਕਹਿੰਦੇ ਵੀ ਜਿਹੜੇ ਬੰਦੇ ਬਿਮਾਰ ਠਿਮਾਰ ਹੈ ਜਾਂ ਮਾਨਸਿਕ ਤੌਰ ਤੇ ਠੀਕ ਨਹੀਂ, ਭਾਵ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹਨਾਂ ਦੇ ਵਿੱਚੋਂ ਕੁਝ ਇੱਕ ਨੂੰ ਰਿਹਾ ਕਰ ਦਿੱਤਾ ਜਾਵੇ। ਸੰਭਾਵਨਾਵਾਂ ਇਹ ਬਣਦੀਆਂ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਔਰ ਗੁਰਦੀਪ ਸਿੰਘ ਜੱਲੂਖੇੜਾ, ਉਹ ਇਹਨਾਂ ਦੋਨਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ। ਉਹ ਤੋਂ ਬਾਅਦ ਫਿਰ ਅੱਗੇ ਅਗਾਂਹ ਗੱਲ ਤੁਰਦੀ ਹੈ, ਖਾਸ ਕਰਕੇ ਬਲਵੰਤ ਸਿੰਘ ਰਾਜੋਆਣਾ ਜਿਹੜੇ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਉਹ ਉਮਰ ਕੈਦ ਦੇ ਵਿੱਚ ਤਬਦੀਲ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਮਾਮਲਾ ਅਲੱਗ ਤੌਰ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਵੀ ਪੈਂਡਿੰਗ ਪਿਆ ਹੈ। ਔਰ ਮੇਰੇ ਖਿਆਲ ਮੁਤਾਬਕ ਸ਼ਾਇਦ ਇਹਦਾ ਵੀ ਮਤਲਬ ਜਿਹੜਾ ਸਿਹਰਾ ਉਹ ਰਵਨੀਤ ਸਿੰਘ ਬਿੱਟੂ ਨੂੰ ਦੇ ਦਿੱਤਾ ਜਾਵੇ। ਰਵਨੀਤ ਸਿੰਘ ਬਿੱਟੂ ਵੱਲੋਂ ਇਹ ਮੰਗ ਉਠਾਈ ਜਾ ਸਕਦੀ ਹੈ ਕਿ ਸਾਡੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਅਗਰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਜਾਂਦੀ ਹੈ। ਤਾਂ ਇੱਕ ਇਹ ਮਾਮਲਾ ਹੋ ਗਿਆ। ਤੀਜੀ ਜਿਹੜੀ ਹੈਗੀ ਹੈ ਫੇਰੀ, ਉਹ ਹੈਗੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ, ਅਚਨਚੇਤ ਉਹਨਾਂ ਦੀ ਕੱਲ ਜਿਹੜੀ ਹੈਗੀ ਹੈ ਪ੍ਰੋਗਰਾਮ ਦੀ ਜਿਹੜੀ ਲਿਸਟ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ 1 ਫਰਵਰੀ ਨੂੰ ਉਹ ਆ ਰਹੇ ਹੈ ਜਲੰਧਰ ਦੇ ਵਿੱਚ, ਔਰ ਜਲੰਧਰ ਦੇ ਵਿੱਚ ਡੇਰਾ ਬੱਲਾਂ ਵਾਲੇ ਜਿਹੜੇ ਸੰਤ ਹੈ ਉਹਨਾਂ ਨੂੰ ਆ ਕੇ ਉਹ ਮਿਲਣਗੇ। ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਅਵਿਨਾਸ਼ ਖੰਨਾ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਵੀ ਹੈ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਇਕਾਈ ਦੇ ਔਰ ਰਾਜ ਸਭਾ ਦੇ ਮੈਂਬਰ ਵੀ ਰਹੇ ਹੈ, ਉਹ ਵੀ ਬੱਲਾਂ ਵਾਲੇ ਸੰਤਾਂ ਨੂੰ ਨਾਲ ਲੈ ਕੇ ਮਿਲੇ ਸੀ ਨਰਿੰਦਰ ਮੋਦੀ ਸਾਹਿਬ ਨੂੰ। ਔਰ ਉਹ ਤੋਂ ਬਾਅਦ ਗਣਤੰਤਰਤਾ ਦਿਵਸ ਦੇ ਉੱਤੇ ਜਿਹੜੇ ਇਨਾਮ ਦਿੱਤੇ ਹੈ, ਜਿਹੜੇ ਅਵਾਰਡ ਦਿੱਤੇ ਹੈ ਜਾਂ ਜਿਹੜੇ ਤਮਗੇ ਦਿੱਤੇ ਹੈ, ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪਦਮ ਭੂਸ਼ਣ ਦਾ ਤਗਮਾ ਜਿਹੜਾ ਹੈਗਾ ਉਹ ਸੰਤ ਬੱਲਾਂ ਵਾਲਿਆਂ ਨੂੰ ਵੀ ਦਿੱਤਾ ਗਿਆ ਹੈ। ਸੰਤ ਬੱਲਾਂ ਵਾਲਿਆਂ ਦਾ ਜਿਹੜਾ ਡੇਰਾ ਹੈ ਉਹਦਾ ਦੁਆਬੇ ਦੇ ਵਿੱਚ ਖਾਸ ਪ੍ਰਭਾਵ ਹੈ। ਔਰ ਇੱਥੇ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਮੁੱਖ ਮੰਤਰੀ ਹੁੰਦਿਆਂ ਦੋਨਾਂ ਸੀਟਾਂ ਤੋਂ ਹਾਰ ਗਏ ਸੀ, ਚਮਕੌਰ ਸਾਹਿਬ ਤੇ ਭਦੌੜ ਤੋਂ। ਬਾਅਦ ਦੇ ਵਿੱਚ ਉਹ ਪਾਰਲੀਮੈਂਟ ਦੀ ਚੋਣ ਲੜਦੇ ਆ ਜਲੰਧਰ ਤੋਂ ਔਰ ਉਹ ਜਿੱਤ ਪ੍ਰਾਪਤ ਕਰ ਲੈਂਦੇ ਹੈ ਤੇ ਉਹ ਡੇਰਾ ਬੱਲਾਂ ਵਾਲਿਆਂ ਦੇ ਸੰਤਾਂ ਦੇ ਬੜੇ ਕਰੀਬੀ ਹੈ। ਆਮ ਤੌਰ ਤੇ ਦੇਖਿਆ ਕਿ ਉਹ ਮੁੱਖ ਮੰਤਰੀ ਹੁੰਦਿਆਂ ਵੀ ਕਈ ਵਾਰੀ ਉੱਥੇ ਗਏ ਹੈ ਤੇ ਕਿਸੇ ਰੈਸਟ ਹਾਊਸ ਜਾਂ ਹੋਟਲ ਵਿੱਚ ਆਰਾਮ ਕਰਨ ਦੀ ਬਜਾਏ ਅਕਸਰ ਉਹ ਰਾਤ ਵੀ ਸੰਤਾਂ ਦੇ ਕੋਲ ਉੱਥੇ ਉਹਨਾਂ ਦੇ ਡੇਰੇ ਦੇ ਵਿੱਚ ਬਤੀਤ ਕਰਦੇ ਰਹਿੰਦੇ। ਇਹ ਕਿਉਂਕਿ ਡੇਰਾ ਬੱਲਾਂ ਵਾਲਿਆਂ ਦੀ ਜਿਹੜੀ ਹੈਗੀ ਹੈ ਪਹੁੰਚ ਬਹੁਤ ਜ਼ਿਆਦਾ ਹੈ, ਖਾਸ ਕਰਕੇ ਵੀਕਰ ਸੈਕਸ਼ਨ ਦੇ ਵਿੱਚ ਜਿਹੜਾ ਦੁਆਬੇ ਨੂੰ ਬਿਲੋਂਗ ਕਰਦਾ ਹੈ। ਸੋ ਮੈਨੂੰ ਲੱਗਦੀ ਇਹ ਹੈ ਕਿ ਨਰਿੰਦਰ ਮੋਦੀ ਸਾਹਿਬ ਇੱਕ ਤੀਰ ਨਾਲ ਕਈ ਨਿਸ਼ਾਨੇ ਕਰਨਾ ਚਾਹੁੰਦੇ ਹੈ, ਕਿਉਂਕਿ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਵੀ ਆਉਂਦਾ ਹੈ ਔਰ ਉਹ ਪ੍ਰਕਾਸ਼ ਪੁਰਬ ਕਿਉਂਕਿ ਉਹ ਜਿਹੜਾ ਹੈਗਾ ਉਹਦਾ ਜਿਹੜਾ ਹੈਗਾ ਮੇਨ ਕੇਂਦਰ ਉਹ ਹੁੰਦਾ ਹੈ ਵਾਰਾਣਸੀ, ਜਿੱਥੋਂ ਪ੍ਰਧਾਨ ਮੰਤਰੀ ਸਾਹਿਬ ਪਾਰਲੀਮੈਂਟ ਦੇ ਵਿੱਚ ਚੁਣ ਕੇ ਆਏ ਹੈ। ਉੱਥੇ ਜਥਿਆਂ ਨੇ ਜਾਣਾ ਤੇ ਜਥਿਆਂ ਨੇ ਆਉਣਾ ਵੀ ਹੈ। ਉਸ ਮੌਕੇ ਤੇ ਉਹ ਜਲੰਧਰ 'ਚ ਰਹਿਣਾ ਚਾਹੁੰਦੇ ਹੈ ਤੇ ਨਾਲ ਉਹ ਸੰਤਾਂ ਦੇ ਨਾਲ ਅਪਣੱਤ ਹੈ ਜਿਹੜੀ ਉਹਨੂੰ ਹੋਰ ਵਧਾਉਣਾ ਚਾਹੁੰਦੀ ਹੈ। ਬੇਸ਼ੱਕ ਡੇਰਾ ਬੱਲਾਂ ਵਾਲਿਆਂ ਨੇ ਕਦੇ ਐਲਾਨੀਆ ਕਿਸੇ ਦੀ ਹਮਾਇਤ ਨਹੀਂ ਕੀਤੀ, ਪਾਰਲੀਮੈਂਟ ਦੀਆਂ ਚੋਣਾਂ ਹੋਣ, ਅਸੈਂਬਲੀ ਦੀਆਂ ਚੋਣਾਂ ਹੋਣ, ਪਰ ਫਿਰ ਵੀ ਜਿਹੜਾ ਬੰਦਾ ਉੱਥੇ ਜਾਂਦਾ ਤੇ ਉਹਨੂੰ ਮਾਨ ਸਨਮਾਨ ਮਿਲਦਾ ਹੈ। ਉੱਥੋਂ ਉਹਨਾਂ ਦੇ ਫਾਲੋਅਰਸ ਅੰਦਾਜ਼ਾ ਲਾ ਲੈਂਦੇ ਹੈ ਕਿ ਸੰਤਾਂ ਦਾ ਝੁਕਾਅ ਕਿਹੜੇ ਪਾਸੇ ਹੈ ਤੇ ਵੋਟਾਂ ਉਧਰ ਨੂੰ ਜਾਂਦੀਆਂ। ਇਹ ਅਸੀਂ ਆਮ ਤੌਰ ਤੇ ਦੇਖਦੇ ਰਹੇ। ਸੋ ਮੇਰੇ ਖਿਆਲ ਹੈ ਵੀ ਦੁਆਬੇ ਨੂੰ ਕੰਟਰੋਲ ਕਰਨ ਵਾਸਤੇ ਡੇਰਾ ਬੱਲਾਂ ਵਾਲਾ ਔਰ ਮੁੱਖ ਤੌਰ ਦੇ ਉੱਤੇ ਟੋਟਲ ਦਲਿਤ ਭਾਈਚਾਰੇ ਨੂੰ ਤੇ ਹਿੰਦੂ ਭਾਈਚਾਰੇ ਨੂੰ ਪ੍ਰਭਾਵਿਤ ਕਰਨ ਵਾਸਤੇ ਜਿਹੜੀ ਹੈਗੀ ਓਵਰਆਲ ਕੰਪੇਨ, ਤੇ ਜਿਹਦਾ ਸਿਖਰ ਹੋਊਗਾ ਮੋਗਾ ਰੈਲੀ। ਇੱਥੋਂ ਇਹ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ 2027 ਦੀਆਂ ਵਿਧਾਨ ਸਭਾ ਚੋਣਾਂ ਆਪਣੇ ਬਲਬੂਤੇ ਲੜ ਕੇ ਇੱਕ ਵੱਡੀ ਧਿਰ ਵਜੋਂ ਉੱਭਰਨਾ ਚਾਹੁੰਦੀ ਹੈ। ਜਿਹੋ ਜਿਹੇ ਹਾਲਾਤ ਹੈ, ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਇਹ ਵੀ ਉਮੀਦ ਹੈਗੀ, ਆਸ ਹੈ ਕਿ ਅਸੀਂ ਆਪਦੀ ਸਰਕਾਰ ਵੀ ਬਣਾ ਸਕਦੇ ਹਾਂ। ਖੈਰ, ਇਹ ਭਵਿੱਖ ਤੇ ਨਿਰਭਰ ਹੈ ਸਰਕਾਰ ਬਣਦੀ ਹੈ ਜਾਂ ਨਹੀਂ ਬਣਦੀ। ਇਹਦੇ ਨਾਲ ਹੁਣ ਇਹ ਦੇਖਣਾ ਪੈਣਾ ਕਿ ਜਦੋਂ ਭਾਰਤੀ ਜਨਤਾ ਪਾਰਟੀ ਇਸ ਲੈਵਲ ਤੇ ਤਿਆਰੀਆਂ ਕਰ ਰਹੀ ਹੈ, ਅਕਾਲੀ ਦਲ ਦੀ ਹਾਲਤ ਕੀ ਹੈ। ਇਹ ਠੀਕ ਹੈ ਕਿ ਤਰਨਤਾਰਨ ਦੀ ਚੋਣ ਹੋਈ ਹੈ, ਜਿਮਨੀ ਚੋਣ ਹੋਈ ਹੈ, ਉਸ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਨੂੰ ਨੰਬਰ 2 ਆਉਣ ਦਾ ਮਤਲਬ ਜਿਹੜਾ ਮੌਕਾ ਮਿਲਿਆ, ਅਕਾਲੀ ਦਲ ਦੀ ਥੋੜੀ ਜਿਹੀ ਮਤਲਬ ਜਿਹੜੀ ਆਪਾਂ ਕਹਾਂਗੇ ਪੋਜੀਸ਼ਨ ਸੁਧਰੀ ਹੈ ਔਰ ਇਹਦੇ ਨਾਲ ਅਕਾਲੀ ਕਾਡਰ ਦੇ ਵਿੱਚ ਹੌਸਲਾ ਵੀ ਵਧਿਆ। ਸੁਖਬੀਰ ਸਿੰਘ ਬਾਦਲ ਨੇ ਵੀ ਕਮਰ ਕਸਾ ਕਰਕੇ ਪੂਰੀ ਤਰ੍ਹਾਂ ਉਹ ਪੰਜਾਬ ਦੇ ਵਿੱਚ ਤੁਰੇ ਹੋਏ ਹੈ। ਕੋਈ ਦਿਨ ਨਹੀਂ ਜਦੋਂ ਅਕਾਲੀ ਦਲ ਕਿਸੇ ਨਾ ਕਿਸੇ ਲੀਡਰ ਨੂੰ ਆਪਣੇ ਸ਼ਾਮਲ ਨਹੀਂ ਕਰਵਾਉਂਦਾ ਔਰ ਸੁਖਬੀਰ ਸਿੰਘ ਬਾਦਲ ਬਹੁਤ ਤੇਜ਼ੀ ਦੇ ਨਾਲ ਕਿਤੇ ਵੀ ਕੋਈ ਚੰਗੀ ਘਟਨਾ ਵਾਪਰੇ ਤਾਂ ਬੰਦੇ ਨੂੰ ਸ਼ਾਬਾਸ਼ੀ ਦੇਣ ਵਾਸਤੇ ਜਾਂਦੇ ਹੈ, ਮਾੜੀ ਘਟਨਾ ਵਾਪਰੇ ਤਾਂ ਅਫਸੋਸ ਕਰਨ ਵਾਸਤੇ ਵੀ ਜਾਂਦੇ ਹੈ। ਪਰ ਜੇ ਅਕਾਲੀ ਲੀਡਰਸ਼ਿਪ ਤੇ ਆਪਾਂ ਦੇਖੀਏ, ਅਕਾਲੀ ਲਹਿਰ ਦੀ ਗੱਲ ਕਰੀਏ ਤਾਂ ਬੁਰੀ ਤਰ੍ਹਾਂ ਖਿੰਡੀ ਪੁੰਡੀ ਹੈ, ਕਿਉਂਕਿ ਪਹਿਲਾਂ ਹੀ ਅਕਾਲੀ ਦਲ ਦੋ ਟੁਕੜੇ ਹੋ ਚੁੱਕਾ ਹੈ। ਜਿਹੜਾ ਇੱਕ ਪੁਨਰ ਸੁਰਜੀਤੀ ਅਕਾਲੀ ਦਲ ਨਵਾਂ ਬਣ ਗਿਆ। ਸਰਗਰਮੀਆਂ ਭਾਵੇਂ ਉਹਨਾਂ ਦੀਆਂ ਬਹੁਤੀਆਂ ਨਹੀਂ, ਪਰ ਫੁੱਟ ਤਾਂ ਫੁੱਟ ਹੀ ਹੁੰਦੀ ਹੈ। ਔਰ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ 2002 ਦੀਆਂ ਚੋਣਾਂ ਅਕਾਲੀ ਦਲ ਇਸ ਲਈ ਹਾਰਿਆ ਸੀ ਕਿਉਂਕਿ ਸਰਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਆਪਣਾ ਸਰਬ ਹਿੰਦ ਅਕਾਲੀ ਦਲ ਬਣਾ ਕੇ ਅਲੱਗ ਚੋਣਾਂ ਲੜੀਆਂ ਸੀ ਤੇ ਉਹਦੀ ਵਜ੍ਹਾ ਕਾਰਨ ਉਹ ਇੰਨੀਆਂ ਕੁ ਵੋਟਾਂ ਲੈ ਗਏ ਜਿਹਦੇ ਨਾਲ ਅਕਾਲੀ ਦਲ ਦੀ ਹਾਰ ਹੋਈ ਤੇ ਫਿਰ ਅਕਾਲੀ ਦਲ ਨੂੰ 2007 ਤੱਕ ਵੇਟ ਕਰਨੀ ਪਈ ਸੀ। ਇਸੇ ਤਰੀਕੇ ਪੁਨਰ ਸੁਰਜੀਤੀ ਅਕਾਲੀ ਦਲ ਆਪ ਭਾਵੇਂ ਕੁਝ ਪ੍ਰਾਪਤ ਨਾ ਕਰੇ, ਲੇਕਿਨ ਉਹ ਜਿਹੜਾ ਮੇਨ ਅਕਾਲੀ ਦਲ ਆ ਉਹਦਾ ਨੁਕਸਾਨ ਕਰ ਸਕਦਾ ਹੈ। ਇਹਦੇ ਉਲਟ ਆਪਾਂ ਦੇਖੀਏ ਜਿਹੜੀਆਂ ਗਰਮ ਧਿਰਾਂ, ਗਰਮ ਧਿਰਾਂ ਦੇ ਵਿੱਚੋਂ ਚਾਹੇ ਦਲ ਖਾਲਸਾ ਹੋਵੇ, ਚਾਹੇ ਦਲਜੀਤ ਸਿੰਘ ਬਿੱਟੂ ਹੋਣ, ਚਾਹੇ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਅੰਮ੍ਰਿਤਸਰ ਹੋਣ, ਜਾਂ ਇਹੋ ਜਿਹੀਆਂ ਕੁਝ ਹੋਰ ਜਿਵੇਂ ਆਪਾਂ ਧਿਰਾਂ ਕਹਿ ਦਈਏ, ਉਹ ਸਾਰੀਆਂ ਧਿਰਾਂ ਨੇ ਜਿਹੜਾ 1986 ਦਾ ਸਰਬੱਤ ਖਾਲਸਾ ਸੀ ਉਹਦਾ ਜਿਹੜਾ ਹੈਗਾ ਜਿਹੜਾ ਦਿਨ ਮਨਾਇਆ ਔਰ ਦਿਨ ਮਨਾਉਣ ਵਾਸਤੇ ਉਹ ਜਿਵੇਂ ਦਰਬਾਰ ਸਾਹਿਬ ਦੇ ਅੰਦਰ ਆਉਣ ਤੋਂ ਪਹਿਲਾਂ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ ਖਾਲਿਸਤਾਨ ਜਿੰਦਾਬਾਦ। ਉਹ ਖਾਲਿਸਤਾਨ ਜਿੰਦਾਬਾਦ ਦੀ ਨਾਅਰੇਬਾਜ਼ੀ ਨਾਲ ਵੀ ਮੈਨੂੰ ਇਹ ਲੱਗਦਾ ਕਿ ਉਹਦੇ ਨਾਲ ਜਿਹੜਾ ਹਿੰਦੂ ਭਾਈਚਾਰਾ ਹੈ ਉਹਦੇ ਵਿੱਚ ਕਿਸੇ ਕਿਸਮ ਦੀ ਮਤਲਬ ਜਿਹੜੀ ਹੈਗੀ ਹੈ ਉਹ ਬੇਚੈਨੀ ਫੈਲ ਸਕਦੀ ਹੈ ਔਰ ਉਹ ਦੇਖ ਸਕਦੀ ਹੈ ਕਿ ਸਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ ਤੇ ਸਾਡੀ ਧਿਰ ਕੌਣ ਹੋਵੇ। ਕਾਂਗਰਸ ਪਾਰਟੀ ਦੀ ਹਾਲਤ ਆਪਾਂ ਦੇਖੀਏ ਤਾਂ ਉਹ 21 ਪੂਰਬੀਏ ਤੇ 31 ਚੁੱਲ੍ਹਿਆਂ ਵਾਲੀ ਬਣੀ ਵੀ ਹੈ, ਕਿਉਂਕਿ ਅਕਾਲੀ ਦਲ ਦੇ ਮੁਕਾਬਲੇ ਤੇ ਕਾਂਗਰਸ ਪਾਰਟੀ ਨੇ ਭਾਵੇਂ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਚੰਗੀ ਪ੍ਰਾਪਤੀ ਹਾਸਲ ਕੀਤੀ ਸੀ, ਅਕਾਲੀ ਦਲ ਕੋਲ ਇੱਕ ਸੀਟ ਆਈ ਸੀ, ਉਹਨਾਂ ਕੋਲ 7 ਆ ਗਈਆਂ ਸੀ ਕਾਂਗਰਸੀਆਂ ਕੋਲੇ, ਪਰ ਉਹ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿਵੇਂ ਸਾਰੇ ਲੰਗਰ ਲਗੋਟੇ ਕੱਸੀ ਫਿਰਦੇ ਆ ਕਿ ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ। ਹਾਈ ਕਮਾਂਡ ਦੀ ਝਿੜਕ ਤੋਂ ਬਾਅਦ ਭਾਵੇਂ ਉਹਨਾਂ ਨੇ ਇੱਕ ਦੂਜੇ ਦੇ ਖਿਲਾਫ ਬੋਲਣਾ ਬੰਦ ਕਰਤਾ ਹੈ, ਪਰ ਜਿਹੜੀਆਂ ਅੰਦਰੇ ਅੰਦਰ ਸਰਗਰਮੀਆਂ ਉਹਨਾਂ ਦੀਆਂ ਜਾਰੀ ਹੈ। ਇਹਦੀ ਵਜ੍ਹਾ ਕਾਰਨ ਅਕਾਲੀ ਜਿਹੜੀ ਕਾਂਗਰਸ ਪਾਰਟੀ ਦਾ ਕਾਡਰ ਹੈ, ਉਹਦੇ ਵਿੱਚ ਵੀ ਨਿਰਾਸ਼ਾ ਫੈਲੀ ਹੈ ਔਰ ਆਮ ਜਿਹੜਾ ਉਹਨਾਂ ਦਾ ਵੋਟ ਬੈਂਕ ਹੈ, ਉਹ ਵੋਟ ਬੈਂਕ ਵੀ ਕਿਸੇ ਤਰ੍ਹਾਂ ਅਸਥਿਰ ਜਿਹਾ ਹੋਇਆ ਜਾਪਦਾ ਹੈ। ਅਗਰ ਭਾਰਤੀ ਜਨਤਾ ਪਾਰਟੀ ਮੁਸਤੈਦੀ ਨਾਲ ਪੰਜਾਬ ਨੂੰ ਪੈਂਦੀ ਹੈ ਤਾਂ ਸੰਭਾਵਨਾਵਾਂ ਇਹ ਬਣਦੀਆਂ ਕਿ ਹਿੰਦੂ ਸ਼ਹਿਰੀ ਹੈ ਜਿਹੜਾ, ਉਹ ਕਾਂਗਰਸ ਪਾਰਟੀ ਦੀ ਬਜਾਏ ਭਾਰਤੀ ਜਨਤਾ ਪਾਰਟੀ ਵੱਲ ਚਲਿਆ ਜਾਵੇ। ਇਹਨਾਂ ਪ੍ਰਸਥਿਤੀਆਂ 'ਚ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਜਾਂ ਜਿਹੜੀ ਸਿੱਖ ਪੋਲਿਟਿਕਸ ਹੈ, ਉਹਦੇ ਵਿੱਚ ਜਿਹੜੀ ਭੰਨ ਤੋੜ ਜਾਂ ਜਿਹੜੀ ਬੇਚੈਨੀ ਹੈ ਜਿਹੜੀ, ਜਾਂ ਉਹਨਾਂ ਦੇ ਵਿੱਚ ਅਲੱਗ-ਅਲੱਗ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਪ੍ਰਵਿਰਤੀ ਹੈ, ਉਹ ਕਾਫੀ ਏਡਾ ਵੱਡਾ ਇਹਨਾਂ ਦਾ ਨੁਕਸਾਨ ਕਰਵਾ ਸਕਦਾ ਹੈ। ਹੁਣ ਤੀਜੀ ਖਬਰ ਆਪਾਂ ਲੈਂਦੇ ਹਾਂ ਕੌਮੀ ਪੱਧਰ ਤੇ। ਅਖਿਲੇਸ਼ ਸਿੰਘ ਯਾਦਵ ਸਮਾਜਵਾਦੀ ਪਾਰਟੀ ਦੇ ਲੀਡਰ ਹੈ। ਕੱਲ੍ਹ ਉਹ ਕਲਕੱਤੇ 'ਚ ਜਾਂਦੇ ਹੈ ਤੇ ਉੱਥੇ ਜਾ ਕੇ ਇੱਕ ਬੜਾ ਮਤਲਬ ਜਿਹੜਾ ਹੈਗਾ ਮਹੱਤਵਪੂਰਨ ਬਿਆਨ ਦਿੰਦੇ ਹੈ। ਉਹ ਕਹਿੰਦੇ ਭਾਰਤੀ ਜਨਤਾ ਪਾਰਟੀ ਦੀਆਂ ਜ਼ਿਆਦਤੀਆਂ ਦਾ ਮੁਕਾਬਲਾ ਕਰਨ ਵਾਸਤੇ ਇਸ ਵੇਲੇ ਦੇਸ਼ ਦੇ ਵਿੱਚ ਇੱਕੋ ਇੱਕ ਲੀਡਰ ਹੈ, ਜਿਹਨੂੰ ਅਸੀਂ ਖਾੜਕੂ ਲੀਡਰ ਵੀ ਕਹਿ ਸਕਦੇ ਹਾਂ, ਜਿਹਨੂੰ ਗਤੀਸ਼ੀਲ ਲੀਡਰ ਵੀ ਕਹਿ ਸਕਦੇ ਹਾਂ, ਉਹ ਆ ਮਮਤਾ ਬੈਨਰਜੀ। ਤੇ ਉਹਨਾਂ ਨੇ ਕਿਹਾ ਵੀ ਮਮਤਾ ਬੈਨਰਜੀ ਇੱਕ ਅਜਿਹੀ ਲੀਡਰ ਹੈ ਜਿਹੜੀ ਲੀਡਰ ਭਾਰਤੀ ਜਨਤਾ ਪਾਰਟੀ ਦਾ ਕੌਮੀ ਪੱਧਰ ਤੇ ਮੁਕਾਬਲਾ ਕਰ ਸਕਦੀ ਹੈ। ਔਰ ਉਹਨਾਂ ਨੇ ਐਲਾਨ ਕਰਤਾ, ਹਾਲਾਂਕਿ ਆਪਾਂ ਨੂੰ ਇਹ ਪਤਾ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਉਹਨਾਂ ਨੇ ਕਾਂਗਰਸ ਨਾਲ ਮਿਲ ਕੇ ਲੜੀਆਂ ਸੀ, ਲੇਕਿਨ ਉੱਥੇ ਬੰਗਾਲ ਦੇ ਵਿੱਚ ਜਾ ਕੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਸਾਡੀ ਪਾਰਟੀ ਉਹ ਮਮਤਾ ਬੈਨਰਜੀ ਦੀ ਹਮਾਇਤ ਕਰਦੀ ਹੈ ਤੇ ਮਮਤਾ ਬੈਨਰਜੀ ਦੇ ਨਾਲ ਡਟ ਕੇ ਖੜੀ ਹੋ ਰਹੀ ਹੈ। ਦੂਜੇ ਪਾਸੇ ਰਾਹੁਲ ਗਾਂਧੀ ਦੀ ਵੀ ਇੱਕ ਸਟੇਟਮੈਂਟ ਹੈ। ਉਹਨਾਂ ਨੇ ਕਿਹਾ ਕਿ ਇਸ ਵੇਲੇ ਜਿਹੜਾ ਦੇਸ਼ ਹੈ, ਸਾਡਾ ਮੁਲਕ ਹੈ, ਉਹ ਰਾਜਾਸ਼ਾਹੀ ਵੱਲ ਉਹਨੂੰ ਧੱਕਿਆ ਜਾ ਰਿਹਾ ਹੈ। ਕੌਣ ਧੱਕ ਰਿਹਾ ਹੈ? ਭਾਰਤੀ ਜਨਤਾ ਪਾਰਟੀ। ਰਾਹੁਲ ਗਾਂਧੀ ਭਾਵੇਂ ਬਹੁਤ ਜ਼ਿਆਦਾ ਭਕਾਈ ਕਰਦਾ ਹੈ, ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੈ, ਲੇਕਿਨ ਉਹਦੀ ਲੀਡਰਸ਼ਿਪ ਜਿਵੇਂ ਚਮਕਣੀ ਚਾਹੀਦੀ ਹੈ, ਉਹ ਚਮਕੀ ਨਹੀਂ। ਕਈ ਇੱਕ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੇ ਉਹ ਕਈ ਵਾਰੀ ਫੈਸਲੇ ਇਹੋ ਜਿਹੇ ਲੈ ਲੈਂਦੇ ਹੈ ਕਿ ਗੱਠਜੋੜ ਦੀ ਜਿਹੜੀ ਰਾਜਨੀਤੀ ਹੈ, ਉਹਨੂੰ ਅੱਗੇ ਨਹੀਂ ਲਿਜਾ ਸਕਦੇ। ਇਹਦੇ ਮੁਕਾਬਲਤਨ ਜੇ ਆਪਾਂ ਦੇਖੀਏ ਤਾਂ ਉਹਨਾਂ ਦੇ ਲੀਡਰ ਜਿਹੜੇ ਮੱਲਿਕਾਰਜੁਨ ਖੜਗੇ ਹੈ, ਉਹ ਕੁਝ ਜ਼ਿਆਦਾ ਕਪੈਸਿਟੀ ਰੱਖਦੇ ਹੈ, ਲੇਕਿਨ ਮੱਲਿਕਾਰਜੁਨ ਖੜਗੇ ਸਾਹਿਬ ਜਿਹੜੇ ਹੈ, ਉਹ ਉਮਰ ਦਰਾਜ਼ ਹੋ ਚੁੱਕੇ ਹੈ। ਉਹਨਾਂ ਤੋਂ ਕਾਂਗਰਸ ਪਾਰਟੀ ਦੀ ਕਮਾਂਡ ਹੀ ਮਸਾਂ ਸਾਂਭੀ ਜਾ ਰਹੀ ਹੈ। ਉਹ ਵੀ ਮਤਲਬ ਜਿਹੜੀ ਆਪਾਂ ਇਹ ਕਹਿ ਸਕਦੇ ਕਿ ਕਮਾਂਡ ਤਾਂ ਐਕਚੁਅਲੀ ਨਹਿਰੂ ਗਾਂਧੀ ਫੈਮਿਲੀ ਦੇ ਹੱਥ ਵਿੱਚ ਹੀ ਹੈ। ਉਹ ਹੈ ਵੀ ਨਹਿਰੂ ਗਾਂਧੀ ਫੈਮਿਲੀ ਦੀਆਂ ਖੜਾਵਾਂ ਧਰ ਕੇ ਉਹ ਆਪਣੀ ਜਿਹੜੀ ਹੈ ਪੋਲਿਟਿਕਸ ਕਰ ਰਹੇ ਹੈ। ਤਾਂ ਹੁਣ ਦੇਸ਼ ਦੇ ਵਿੱਚ ਜੇ ਦੇਖੀਏ ਤਾਂ ਲੀਡਰ ਕੌਣ ਹੈ? ਨਿਤੀਸ਼ ਕੁਮਾਰ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਪਾਲੇ 'ਚ ਜਾ ਚੁੱਕਿਆ ਹੈ, ਐਨਡੀਏ ਦਾ ਉਹ ਹਿੱਸਾ ਬਣ ਚੁੱਕੇ ਹੈ। ਇਹੀ ਗੱਲ ਆਪਾਂ ਦੇਖੀਏ ਤਾਂ ਜਿਹੜੇ ਚੰਦਰ ਬਾਬੂ ਨਾਇਡੂ ਕਿਸੇ ਵੇਲੇ ਗਤੀਸ਼ੀਲ ਲੀਡਰ ਸਮਝਿਆ ਜਾਂਦਾ ਸੀ, ਉਹ ਵੀ ਐਨਡੀਏ ਦਾ ਹੀ ਇੱਕ ਹਿੱਸਾ ਬਣ ਚੁੱਕੇ ਹੈ। ਤਾਂ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਜਿਹੜਾ ਇਸ ਵੇਲੇ ਕੀਤਾ ਜਾ ਰਿਹਾ ਹੈ ਬੜੇ ਵੱਡੇ ਪੱਧਰ ਤੇ, ਉਹ ਸਿਰਫ ਤੇ ਸਿਰਫ ਮਮਤਾ ਬੈਨਰਜੀ ਵੱਲੋਂ ਕੀਤਾ ਜਾ ਸਕਦਾ। ਖਾਸ ਕਰਕੇ ਜਿਵੇਂ ਮਮਤਾ ਬੈਨਰਜੀ ਨੇ ਪਿਛਲੇ ਦਿਨੀ ਜਦੋਂ ਈਡੀ ਨੇ ਆਈਪੈਕ ਦੇ ਦਫ਼ਤਰ ਦੇ ਉੱਤੇ ਤੇ ਜਿਹੜੇ ਉਹਨਾਂ ਦੇ ਮੁਖੀ ਹੈ ਉਹਨਾਂ ਦੇ ਘਰ ਦੇ ਉੱਤੇ ਰੇਡ ਕੀਤੀ ਸੀ, ਇਹ ਮਮਤਾ ਬੈਨਰਜੀ ਸੀ ਜਿਹੜੀ ਆਪਣੇ ਡੀਜੀਪੀ ਤੇ ਹੋਰ ਅਧਿਕਾਰੀਆਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚਦੀ ਹੈ ਔਰ ਉੱਥੋਂ ਅਹਿਮ ਜਿਹੜੀਆਂ ਫਾਈਲਾਂ ਹੈ ਉਹ ਆਪਣੇ ਕਬਜ਼ੇ 'ਚ ਲੈ ਜਾਂਦੀ ਹੈ। ਜਿਹੜੀ ਉਹਨਾਂ ਦੀ ਕੋਸ਼ਿਸ਼ ਸੀ ਈਡੀ ਦੀ ਕਿ ਇਹਨਾਂ ਦਾ ਜਿਹੜਾ ਸੀਕ੍ਰੇਟ ਪਲਾਨ ਹੈ ਜਾਂ ਜਿਹੜੀ ਇਹਨਾਂ ਦੀ ਯੁੱਧ ਨੀਤੀ ਹੈ, ਉਹ ਯੁੱਧ ਨੀਤੀ ਵਾਲੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹ ਲਿਜਾ ਕੇ ਆਪਾਂ ਅਮਿਤ ਸ਼ਾਹ ਹੋਰਾਂ ਦੇ ਹਵਾਲੇ ਕਰ ਦਈਏ, ਉਹਦੇ ਵਿੱਚੋਂ ਕਾਮਯਾਬ ਨਹੀਂ ਹੋਏ। ਔਰ ਮਮਤਾ ਬੈਨਰਜੀ ਜਿਸ ਢੰਗ ਦੇ ਨਾਲ ਹੁਣ ਸੜਕਾਂ ਤੇ ਉਤਰੀ ਹੈ, ਉਹਦੇ ਨਾਲ ਇਉਂ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਇਹ ਮੰਨੀ ਬੈਠੀ ਸੀ ਕਿ ਅਸੀਂ ਬੰਗਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ, ਉਹਨੂੰ ਹੁਣ ਜਿਹੜਾ ਹੈਗਾ ਉਹ ਬੈਕ ਫੁੱਟ ਤੇ ਆਉਣਾ ਪੈ ਰਿਹਾ ਹੈ। ਸੋ ਅਖਿਲੇਸ਼ ਯਾਦਵ ਦਾ ਇਹ ਕਹਿਣਾ ਕਿ ਦੇਸ਼ ਪੱਧਰ ਦੇ ਉੱਤੇ, ਕੌਮੀ ਪੱਧਰ ਤੇ ਮਮਤਾ ਬੈਨਰਜੀ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਕਰ ਸਕਦੀ ਹੈ ਔਰ ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ਦੇਸ਼ ਨੂੰ ਰਾਜਸ਼ਾਹੀ ਵੱਲ ਧੱਕਿਆ ਜਾ ਰਿਹਾ ਹੈ, ਮੈਨੂੰ ਧੱਕਿਆ ਜਾ ਰਿਹਾ ਹੈ, ਮੈਨੂੰ ਇਹ ਜਾਪਦੀ ਹੈ ਕਿ ਇਹਨਾਂ ਪਰਿਸਥਿਤੀਆਂ ਦੇ ਵਿੱਚ ਸ਼ਾਇਦ ਇੰਡੀਆ ਗੱਠਜੋੜ ਉਹਦੇ ਵਿੱਚ ਇਹ ਰਾਏ ਬਣ ਰਹੀ ਹੈ ਕਿ ਘੱਟੋ ਘੱਟ ਹੋਰ ਕੁਝ ਨਹੀਂ ਤਾਂ ਇੰਡੀਆ ਗੱਠਜੋੜ ਦੀ ਅਗਵਾਈ ਉਹ ਮਮਤਾ ਬੈਨਰਜੀ ਨੂੰ ਸੌਂਪ ਦਿੱਤੀ ਜਾਵੇ। ਕਾਂਗਰਸ ਪਾਰਟੀ ਦੇ ਲਈ ਇਹ ਫੈਸਲਾ ਥੋੜਾ ਜਿਹਾ ਔਖਾ ਜ਼ਰੂਰ ਹੋਊਗਾ, ਪਰ ਜਦੋਂ ਇਹ ਦੇਖਿਆ ਜਾ ਰਿਹਾ ਹੈ ਕਿ ਦੇਸ਼ ਤਾਨਾਸ਼ਾਹੀ ਵੱਲ ਵਧ ਰਿਹਾ ਹੈ, ਉਹਨਾਂ ਪਰਿਸਥਿਤੀਆਂ ਦੇ ਵਿੱਚ ਇੱਕ ਮਜ਼ਬੂਤ ਲੀਡਰ ਜਿਹੜੀ ਮੁਕਾਬਲਾ ਕਰ ਸਕਦੀ ਹੋਵੇ ਨੈਸ਼ਨਲ ਲੈਵਲ ਦੇ ਉੱਤੇ, ਹਮਲਾਵਰ ਹੋਵੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਉਹ ਮਮਤਾ ਬੈਨਰਜੀ ਹੈ। ਤੇ ਦੇਸ਼ ਦੇ ਹਿੱਤ ਵਿੱਚ ਵੀ ਇਹੀ ਰਹੂ ਕਿ ਹੁਣ ਰਾਹੁਲ ਗਾਂਧੀ ਕੁਝ ਸਮੇਂ ਲਈ ਕਾਂਗਰਸ ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵੱਲ ਲਾਉਣ ਔਰ ਇੰਡੀਆ ਗੱਠਜੋੜ ਦੀ ਅਗਵਾਈ ਹੈ ਜਿਹੜੀ ਉਹ ਮਮਤਾ ਬੈਨਰਜੀ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ। ਇਹ ਦੇਸ਼ ਦੇ ਭਲੇ ਵਿੱਚ ਹੋਊ ਔਰ ਕਾਂਗਰਸ ਪਾਰਟੀ ਦੇ ਵੀ ਭਲੇ ਵਿੱਚ ਹੋਊ ਅੱਗੇ, ਕਿਉਂਕਿ ਰਾਹੁਲ ਗਾਂਧੀ ਦਾ ਟਾਈਮ ਬਹੁਤ ਪਿਆ ਹੈ, ਉਹ ਅਗਾਂਹ ਨੂੰ ਆਪਣੀ ਜਿਹੜੀ ਹੈਗੀ ਹੈ ਪੋਜੀਸ਼ਨ ਮਜ਼ਬੂਤ ਕਰਕੇ ਇੰਡੀਆ ਗੱਠਜੋੜ ਦੀ ਕਮਾਂਡ ਸੰਭਾਲ ਸਕਦੇ ਹੈ। ਫਿਲਹਾਲ ਜੇ ਇਸ ਵੇਲੇ ਆਪਾਂ ਕੌਮੀ ਪੱਧਰ ਤੇ ਕੋਈ ਲੀਡਰ ਦੇਖੀਏ ਤਾਂ ਉਹ ਸਿਰਫ ਤੇ ਸਿਰਫ ਮਮਤਾ ਬੈਨਰਜੀ ਹੈ। ਜੇ ਮਮਤਾ ਬੈਨਰਜੀ ਨੂੰ ਇੰਡੀਆ ਗੱਠਜੋੜ ਦੀ ਕਮਾਂਡ ਸੌਂਪ ਦਿੱਤੀ ਜਾਵੇ ਤਾਂ ਰਿਜ਼ਲਟ ਬੜੇ ਸਕਾਰਾਤਮਕ ਹੋ ਸਕਦੇ ਹੈ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ ਫੇਰ ਮਿਲਾਂਗੇ।